ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਨਵੀਂ ਵੀਡੀਓ। ਇਸ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਨਵੇਂ ਕੱਟ ਪੀਸ ਸ਼ੋਅ ਕਰਾਂਗੇ। ਏਕੇ ਟੈਕਸ ਕੰਪਨੀ ਦਾ ਮਾਲ ਹੈ ਜੀ, princess digital, princess collection digital cut piece ਆਇਆ ਜੀ ਆਪਣੇ ਕੋਲ। ਬਹੁਤ ਸੋਹਣੇ ਕੱਟ ਪੀਸ ਹੈ ਜੀ। 100 ਰੁਪਏ ਮੀਟਰ ਰੇਟ ਹੈ ਜੀ ਕੱਟ ਪੀਸਾਂ ਦਾ। ਡਿਜੀਟਲ ਕੱਟ ਪੀਸ ਜੀ, ਰੇਟ ਹੈਗਾ ਜੀ 100 ਰੁਪਏ ਮੀਟਰ। ਹਾਂਜੀ, ਤੁਹਾਨੂੰ ਕਰਦੇ ਹਾਂ ਜੀ ਸ਼ੋਅ। ਇਹ ਦੇਖੋ ਜੀ ਡਿਜ਼ਾਈਨ ਜੀ। ਇਹ ਸਾਰਾ ਮਾਲ ਜੀ ਜੋ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜੀ, ਇਹ ਪ੍ਰਿੰਸੈਸ ਕਲੈਕਸ਼ਨ ਦਾ ਮਾਲ ਹੈ ਜੀ। ਏਕੇ ਟੈਕਸ ਦੀ ਪ੍ਰਿੰਸੈਸ, 100 ਰੁਪਏ ਮੀਟਰ ਰੇਟ ਹੈ ਜੀ। ਕੱਲ੍ਹ ਕੀਤਾ ਜਾਊਗਾ ਓਪਨ ਜੀ 16 ਜੂਨ ਨੂੰ ਜੀ। 16 ਜੂਨ ਨੂੰ ਸਵੇਰੇ 7 ਵਜੇ ਤੋਂ ਲੈ ਕੇ ਜੀ 12 ਵਜੇ ਤੱਕ ਕੱਟ ਪੀਸ ਕੀਤੇ ਜਾਣਗੇ ਓਪਨ ਜੀ। ਸਮਾਂ ਜ਼ਰੂਰ ਨੋਟ ਕੀਤਾ ਜਾਵੇ ਜੀ। ਕੱਲ੍ਹ ਦਾ ਟਾਈਮ ਹੈ ਨਾ ਬਹੁਤ ਘੱਟ ਹੈ ਜੀ। ਸਵੇਰੇ 7 ਵਜੇ ਤੋਂ ਲੈ ਕੇ ਜੀ ਸਿਰਫ 12 ਵਜੇ ਤੱਕ ਹੀ ਕੱਟ ਪੀਸ ਦਿੱਤੇ ਜਾਣਗੇ, ਕਿਉਂਕਿ ਸੰਡੇ ਲਈ ਅਸੀਂ ਇੱਕ ਟਾਈਮ ਨਿਸ਼ਚਿਤ ਕਰਤਾ ਜੀ ਸ਼ੋਪ ਦਾ। ਸਵੇਰੇ 7 ਵਜੇ ਤੋਂ ਲੈ ਕੇ 1 ਵਜੇ ਤੱਕ ਦੁਕਾਨ ਖੁੱਲੂਗੀ ਜੀ। ਇਸ ਕਰਕੇ ਕੱਲ੍ਹ ਦੇ ਦਿਨ ਜੀ ਸਮਾਂ ਪਲੀਜ਼ ਨੋਟ ਕੀਤਾ ਜਾਵੇ, ਸਵੇਰੇ 7 ਵਜੇ ਤੋਂ ਲੈ ਕੇ 12 ਵਜੇ ਤੱਕ ਹੀ ਦੁਕਾਨ ਓਪਨ ਹੈ ਜੀ। ਅਤੇ ਤੁਸੀਂ ਸਮਾਂ ਜ਼ਰੂਰ ਨੋਟ ਕਰੋ ਜੀ ਸਭ ਜਣੇ। ਸਵੇਰੇ 7 ਵਜੇ ਤੋਂ ਲੈ ਕੇ 12 ਵਜੇ ਤੱਕ ਹੀ ਕੱਟ ਪੀਸ ਦਿੱਤੇ ਜਾਣਗੇ ਜੀ। ਡਿਜੀਟਲ ਕੱਟ ਪੀਸ ਹੈ ਜੀ, 100 ਰੁਪਏ ਮੀਟਰ ਹੈ ਜੀ। ਪ੍ਰਿੰਸੈਸ, ਏਕੇ ਟੈਕਸ ਦੀ ਪ੍ਰਿੰਸੈਸ ਦੇ ਕੱਟ ਪੀਸ ਹੈ ਜੀ। ਅਤੇ ਕੱਲ੍ਹ ਦਾ ਤੁਹਾਨੂੰ ਮੈਂ ਦਿਨ ਵੀ ਦੱਸ ਚੁੱਕਿਆ ਜੀ। ਕੱਲ੍ਹ ਐਤਵਾਰ ਨੂੰ ਸਵੇਰੇ 16 ਜੂਨ ਨੂੰ, 16 ਜੂਨ ਨੂੰ ਐਤਵਾਰ ਦਿਨ, ਐਤਵਾਰ ਜੀ, ਸਵੇਰੇ 7 ਵਜੇ ਤੋਂ 12 ਵਜੇ ਤੱਕ ਪ੍ਰਿੰਸੈਸ ਕਲੈਕਸ਼ਨ ਦੇ ਕੱਟ ਪੀਸ ਓਪਨ ਕਰਾਂਗੇ ਜੀ ਆਪਾਂ। ਕੋਈ ਵੀ ਕਸਟਮਰ ਕੱਟ ਪੀਸ ਪਰਚੇਜ਼ ਕਰਨਾ ਚਾਹੁੰਦਾ ਜੀ, ਖਰੀਦਣਾ ਚਾਹੁੰਦਾ ਹੈ ਜੀ, ਕੱਲ੍ਹ ਜ਼ਰੂਰ ਵਿਜ਼ਿਟ ਕਰੋ ਜੀ। ਸਮਾਂ ਹੈਗਾ ਜੀ ਸਵੇਰੇ 7 ਵਜੇ ਤੋਂ ਲੈ ਕੇ ਜੀ 12 ਵਜੇ ਤੱਕ। ਫਰੈਸ਼ ਕੱਟ ਪੀਸ ਖੋਲ੍ਹਾਂਗੇ ਜੀ, ਬਿਲਕੁਲ ਲੇਟੈਸਟ ਡਿਜ਼ਾਈਨ ਜੀ, ਬਿਲਕੁਲ ਨਵਾਂ ਮਾਲ ਜੀ। ਆ ਤੁਸੀਂ ਦੇਖ ਰਹੇ ਹੋ ਸਾਰਾ ਕੁਛ ਵੀਡੀਓ ਦੇ ਵਿੱਚ, ਸੋਹਣੇ ਸੋਹਣੇ ਡਿਜ਼ਾਈਨ ਜੀ, ਕੱਪੜਾ ਪੂਰਾ ਸੋਫਟ ਜੀ। ਬੈਸਟ ਆਫਰ ਹੈ ਜੀ 100 ਰੁਪਏ ਮੀਟਰ ਦੇ ਵਿੱਚ। 5 ਮੀਟਰ ਦਾ ਸੂਟ ਰਹੂਗਾ 500 ਰੁਪਏ ਦਾ ਜੀ, 4 ਮੀਟਰ ਦਾ ਪੀਸ ਰਹੂਗਾ ਜੀ 400 ਰੁਪਏ ਦਾ ਜੀ, ਅਤੇ 3 ਮੀਟਰ ਦਾ ਪੀਸ ਰਹੂਗਾ 300 ਰੁਪਏ ਦਾ। ਸਾਰੇ ਬਹੁਤ ਪਿਆਰਾ ਮਾਲ ਆਇਆ ਜੀ। ਇਹ ਇੱਕ ਪਾਰਸਲ ਹੈ ਜੀ, ਤੁਹਾਨੂੰ ਪੂਰਾ ਖੋਲ੍ਹ ਕੇ ਦਿਖਾਉਂਦੇ ਹਾਂ ਜੀ। ਅਤੇ ਉਸ ਤੋਂ ਬਾਅਦ ਤੁਸੀਂ ਮਾਲ ਦੇਖ ਹੀ ਸਕਦੇ ਹੋ ਜੀ। ਸਾਡੇ ਕੋਲ 4 ਪਾਰਸਲ ਹੋਰ ਪਏ ਜੀ ਇਸ ਕੱਪੜੇ ਦੇ। ਜੇ ਵਧੀਆ ਰਿਸਪੋਂਸ ਰਿਹਾ ਜੀ, ਆਪਾਂ ਕੱਲ੍ਹ ਓਪਨ ਕਰੀ ਚੱਲਾਂਗੇ ਜੀ ਨਾਲ ਦੀ ਨਾਲ। ਸੇਮ ਮਾਲ ਹੈ ਜੀ ਪ੍ਰਿੰਸੈਸ ਕਲੈਕਸ਼ਨ ਦਾ ਜੀ। ਕੋਈ ਵੀ ਕਸਟਮਰ ਕੱਲ੍ਹ ਸਵੇਰੇ 7 ਵਜੇ ਤੋਂ 12 ਵਜੇ ਤੱਕ ਇਹ ਕੱਟ ਪੀਸ ਖਰੀਦ ਸਕਦਾ ਹੈ ਜੀ। ਔਨਲਾਈਨ ਡਿਲੀਵਰੀ ਨਹੀਂ ਹੈ ਕੱਟ ਪੀਸਾਂ ਦੀ।
ਔਨਲਾਈਨ ਡਿਲੀਵਰੀ ਨਹੀਂ ਹੈ ਜੀ ਕੱਟ ਪੀਸਾਂ ਦੀ, ਤੁਸੀਂ ਸ਼ੋਪ 'ਤੇ ਆ ਕੇ ਹੀ ਕੱਟ ਪੀਸ ਖਰੀਦ ਸਕਦੇ ਹੋ। ਕੋਈ ਇਹਨਾਂ ਦੇ ਪ੍ਰਿੰਟ ਦਿਖਾ ਦਿਓ, ਇਹ ਡਿਜ਼ਾਈਨ, ਆਹ ਪ੍ਰਿੰਟ ਦੇਖੋ। ਕੋਈ ਵੀ ਕਸਟਮਰ ਦੁਕਾਨ ਲਈ ਕੱਟ ਪੀਸ ਲੈਣਾ ਚਾਹੁੰਦਾ ਜੀ, ਉਹ ਜ਼ਰੂਰ ਆਵੇ ਜੀ ਕੱਲ੍ਹ ਜੀ, ਕਿਉਂਕਿ ਅੱਜ ਸਾਡੇ ਕੋਲ ਮਾਲ ਹੈ ਜੀ, ਸਾਰਿਆਂ ਨੂੰ ਮਾਲ ਦਿੱਤਾ ਜਾ ਸਕਦਾ ਜੀ। ਕੋਈ ਸ਼ੋਪ ਲਈ ਖਰੀਦਣਾ ਚਾਹੁੰਦਾ ਜੀ, ਕੱਲ੍ਹ ਜ਼ਰੂਰ ਵਿਜ਼ਿਟ ਕਰ ਲਓ। ਡਿਜ਼ਾਈਨ ਬਹੁਤ ਸੋਹਣਾ ਹੈ, ਬਿਲਕੁਲ ਲੇਟੈਸਟ ਡਿਜ਼ਾਈਨ ਹੈ ਜੀ, ਜੋ ਕੰਪਨੀ ਨੇ ਲੇਟੈਸਟ ਨਵੇਂ ਨਵੇਂ ਪ੍ਰਿੰਟ ਕੀਤੇ ਹੈ ਜੀ, ਉਹ ਡਿਜ਼ਾਈਨ ਆਇਆ ਜੀ ਆਪਣੇ ਕੋਲ ਕੱਟ ਪੀਸਾਂ ਦੇ ਵਿੱਚ ਜੀ। ਮੋਸਟਲੀ ਵੱਡੀ ਕੱਟ ਹੈ ਜੀ ਕੱਟ ਪੀਸਾਂ ਦੀ, 2.5 ਮੀਟਰ। ਜੋ ਆਪਾਂ ਨੇ ਹੁਣ ਇਹ ਮਾਲ ਖੋਲ੍ਹਿਆ ਜੀ, ਇਹ 2.5 ਮੀਟਰ ਤੋਂ 5 ਮੀਟਰ ਵਾਲਾ ਕੱਟ ਪੀਸ ਖੋਲ੍ਹਿਆ ਜੀ। ਇਹਦੇ ਵਿੱਚ ਛੋਟੇ ਪੀਸ ਨਹੀਂ ਹੈਗੇ ਜੀ। 2.5 ਮੀਟਰ ਤੋਂ ਸਟਾਰਟਿੰਗ ਹੈ ਜੀ, 2.5, 2.75 ਜੀ, 3, 3.25, 3.5, 3.75, 4, 4.25, 4.5, 4.75, 5 ਮੀਟਰ ਤੱਕ ਦੇ ਪੀਸ ਮਿਲਣਗੇ ਤੁਹਾਨੂੰ ਜੀ। ਇਹ ਮਾਲਾਂ ਦੇ ਵਿੱਚ ਥੋੜ੍ਹਾ ਮੋਟਾ ਮਿਸਪ੍ਰਿੰਟ ਹੋ ਜਾਂਦਾ ਜੀ, ਪਰ ਉਹ ਨਾ ਮਾਤਰ ਹੁੰਦਾ ਜੀ, ਕੋਰਨਰ 'ਤੇ ਹੁੰਦਾ ਜੀ। ਅਤੇ 100 ਰੁਪਏ ਮੀਟਰ ਦੇ ਵਿੱਚ ਰਹੂਗੀ ਪ੍ਰਿੰਸੈਸ ਕਲੈਕਸ਼ਨ, 4 ਮੀਟਰ 400, 5 ਮੀਟਰ 500। ਸਾਡੇ ਕੋਲ ਇਹ ਚਾਰ ਪਾਰਸਲ ਹੈ ਜੀ ਪ੍ਰਿੰਸੈਸ ਕਲੈਕਸ਼ਨ ਦੇ, ਜੋ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਜੀ। ਇਹ ਤੁਸੀਂ ਸਾਹਮਣੇ ਦੇਖ ਹੀ ਸਕਦੇ ਹੋ ਜੀ। ਇੱਕ ਪਾਰਸਲ ਜੀ ਇਹਦੇ ਵਿੱਚ ਕੈਮਰਿਕ ਦੇ ਕੱਟ ਪੀਸ ਹੈ ਜੀ। ਹਾਂਜੀ, ਜੇ ਕੋਈ ਸ਼ੋਪ ਲਈ ਲੈਣਾ ਚਾਹੁੰਦਾ ਜੀ, ਉਹ ਖਰੀਦ ਸਕਦਾ ਜੀ, ਬਟ ਅਸੀਂ ਇਹ ਡਿਸਪਲੇ 'ਚ ਨਹੀਂ ਕਰਾਂਗੇ ਜੀ। ਕੱਲ੍ਹ ਅਸੀਂ ਜੋ ਓਪਨ ਕਰ ਰਹੇ ਹਾਂ ਜੀ, ਉਹ ਸਿਰਫ ਪ੍ਰਿੰਸੈਸ ਡਿਜੀਟਲ ਕੱਟ ਪੀਸ, ਜੋ ਪੂਰੇ ਡਿਜੀਟਲ ਕੱਟ ਪੀਸ ਹੈ ਜੀ, ਸੋਫਟ ਕੱਪੜਾ ਹੈ ਜੀ, ਉਹੀ ਅਸੀਂ ਕੱਲ੍ਹ ਓਪਨ ਕਰ ਰਹੇ ਹਾਂ ਜੀ। ਇੱਕ ਸਾਡੇ ਕੋਲ ਰਾਮਟੈਕਸ ਦਾ ਥੋੜ੍ਹਾ ਜਿਹਾ ਮਾਲ ਆਇਆ ਜੀ ਕੱਟ ਪੀਸਾਂ ਦੇ ਵਿੱਚ ਜੀ, ਉਹ ਅਸੀਂ ਤੁਹਾਨੂੰ ਜ਼ਰੂਰ ਦਿਖਾਵਾਂਗੇ ਜੀ। ਹਾਂਜੀ, ਉਹ ਦਿਖਾ ਦਿਓ ਜੀ, ਜੋ QT number ਆਇਆ ਜੀ ਰਾਮਟੈਕਸ ਦਾ। ਅਤੇ ਹਾਂਜੀ, ਇਹ ਮਾਲ ਨੂੰ ਜ਼ਰੂਰ ਲਿਆ ਕੇ ਦਿਖਾਓ। ਇੱਕ ਆਪਾਂ ਇਹ ਮਾਲ ਜ਼ਰੂਰ ਓਪਨ ਕਰਾਂਗੇ ਜੀ। ਇਹ ਰਾਮਟੈਕਸ ਦੇ ਮਾਲ ਆਇਆ ਜੀ, ਲਿਮਟਿਡ ਜਿਹਾ ਮਾਲ ਆਇਆ ਜੀ, 236 ਮੀਟਰ ਮਾਲ ਹੈ ਸਿਰਫ ਜੀ। ਅਤੇ ਤੁਸੀਂ ਆਹ ਦੇਖ ਸਕਦੇ ਹੋ ਜੀ, ਇਹ ਸਾਰੇ ਲੇਲਨ ਦੇ ਪ੍ਰਿੰਟ ਹੈ ਜੀ। ਆਹ ਦਿਖਾ ਦਿਓ, ਇਹ ਸਾਰੇ ਲੇਲਨ ਦੇ ਪ੍ਰਿੰਟ ਹੈ ਜੀ। ਪ੍ਰਿੰਟਿੰਗ ਦੇਖੋ ਜੀ, ਬੰਦੇਜ ਦੇ ਵਿੱਚ, ਲਾਈਨਿੰਗ ਦੇ ਵਿੱਚ ਤੁਹਾਨੂੰ ਸਾਰੇ ਪ੍ਰਿੰਟ ਮਿਲ ਜਾਣਗੇ ਜੀ। ਇਹ ਮਾਲ ਵੀ 100 ਰੁਪਏ ਮੀਟਰ ਹੀ ਦੇਵਾਂਗੇ ਜੀ ਕੱਲ੍ਹ ਆਪਾਂ, 100 ਰੁਪਏ ਮੀਟਰ ਦੇ ਵਿੱਚ ਹੀ ਇਹਨਾਂ ਦੇ ਕੱਟ ਪੀਸ ਦਿੱਤੇ ਜਾਣਗੇ ਜੀ। ਹਾਂਜੀ, ਜੋ ਹੋਰ ਮਾਲ ਹੈ ਇੱਕ ਦੋ ਮੁੱਠੇ ਦਿਖਾ ਦਿਓ। ਇਹ ਲਿਮਟਿਡ ਜਿਹਾ ਮਾਲ ਹੈ ਜੀ। ਪ੍ਰਿੰਸੈਸ ਕਲੈਕਸ਼ਨ ਦਾ ਮਾਲ ਤੁਹਾਨੂੰ ਬਹੁਤ ਮਿਲ ਜਾਊਗਾ ਜੀ। ਬਹੁਤ ਸੋਹਣੇ ਪ੍ਰਿੰਟ ਆਏ ਜੀ, ਬਹੁਤ ਵਧੀਆ ਡਿਜ਼ਾਈਨਿੰਗ ਆਈ ਹੈ ਜੀ। ਕੱਲ੍ਹ ਜ਼ਰੂਰ ਵਿਜ਼ਿਟ ਕਰੋ ਜੀ, ਮਤਲਬ ਇੰਨਾ ਜ਼ਿਆਦਾ ਵਧੀਆ ਮਾਲ ਆਇਆ ਜੀ। ਮੋਸਟਲੀ ਹਰ ਵਾਰ ਹੀ ਆਉਂਦਾ ਜੀ ਅਤੇ ਨਵੇਂ ਤੋਂ ਨਵੀਆਂ ਚੀਜ਼ਾਂ ਲੈ ਕੇ ਆਉਂਦੇ ਰਹਿੰਦੇ ਜੀ। ਜੋ ਲੇਟੈਸਟ ਪ੍ਰਿੰਟਿੰਗ ਹੁੰਦੀ ਹੈ ਜੀ, ਕੰਪਨੀ ਲੇਟੈਸਟ ਇੱਕ ਹਫ਼ਤੇ ਦੇ ਵਿੱਚ ਪ੍ਰਿੰਟ ਕਰਦੀ ਹੈ, ਉਹਨਾਂ ਦੀ ਪੀਸ ਅਸੀਂ ਤੁਹਾਡੇ ਲਈ ਲੈ ਕੇ ਆਉਂਦੇ ਹਾਂ ਜੀ। ਹਾਂਜੀ, ਇਹ ਕੱਟ ਪੀਸ ਹੈ ਜੀ, ਇਹ 100 ਰੁਪਏ ਮੀਟਰ ਦੇ ਵਿੱਚ ਇਹ ਦਿੱਤੇ ਜਾਣਗੇ ਜੀ। ਇਹੀ ਮਾਲ ਹੈ ਜੀ। ਇਹਨਾਂ ਨੂੰ ਉੱਥੇ ਰੱਖ ਦਿਓ ਜੀ, ਆਪਾਂ ਫਿਰ ਕਸਟਮਰ ਉੱਤੇ ਉੱਤੇ ਰੱਖ ਦਿਓ, ਕਸਟਮਰ ਨੂੰ ਸਪੈਸ਼ਲ ਦਿਖਾ ਦਿੰਦੇ ਹਾਂ।
ਜੋ ਸਾਡੇ ਅੱਜ ਸਾਨੂੰ ਪਹਿਲੀ ਵਾਰ ਦੇਖ ਰਹੇ ਜੀ, ਸਾਡੇ ਨਿਊ ਸਬਸਕ੍ਰਾਈਬਰ ਹੈ ਜੀ, ਉਹ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨ ਜੀ, ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਨ ਜੀ, ਕਿਉਂਕਿ ਨਵੇਂ ਨਵੇਂ ਕੰਟੈਂਟ ਅਸੀਂ ਤੁਹਾਡੇ ਲਈ ਲੈ ਕੇ ਆਉਂਦੇ ਰਹਿੰਦੇ ਹਾਂ ਜੀ ਅਤੇ ਅੱਗੇ ਤੋਂ ਵੀ ਲੈ ਕੇ ਆਉਂਦੇ ਰਵਾਂਗੇ। ਇਸ ਕਰਕੇ ਚੈਨਲ ਨੂੰ ਸਬਸਕ੍ਰਾਈਬ ਅਤੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਨਾ ਭੁੱਲਿਓ ਜੀ। ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਆ ਕਰੋ। ਅਤੇ ਔਨਲਾਈਨ ਡਿਲੀਵਰੀ ਕੱਟ ਪੀਸਾਂ ਦੀ ਹਜੇ ਨਹੀਂ ਦੇ ਰਹੇ ਜੀ, ਪਰ ਕੁਝ ਕੁ ਦਿਨਾਂ ਤੱਕ ਅਸੀਂ ਤੁਹਾਨੂੰ ਇਹ ਵੀ ਪ੍ਰੋਵਾਈਡ ਕਰਵਾਇਆ ਕਰਾਂਗੇ ਜੀ। ਹਾਂਜੀ, ਅਤੇ ਜੋ ਸਾਡੇ ਐਡਰੈਸ ਜਾਣਨਾ ਚਾਹੁੰਦੇ ਸਾਡੀ ਸ਼ੋਪ ਕਿੱਥੇ ਜੀ, ਅਸੀਂ ਮਾਨਸਾ ਦੇ ਵਿੱਚ ਸਾਡੀ ਸ਼ੋਪ ਹੈ ਜੀ, ਜ਼ਿਲ੍ਹਾ ਮਾਨਸਾ, ਪੰਜਾਬ ਦੇ ਵਿੱਚ ਜੀ। ਹਾਂਜੀ, ਹੋਲਸੇਲ ਦੇ ਵਿੱਚ ਵੀ ਆਪਾਂ ਕੱਟ ਪੀਸ ਦਿੰਦੇ ਹਾਂ ਜੀ। ਜ਼ਿਲ੍ਹਾ ਮਾਨਸਾ ਦੇ ਵਿੱਚ ਆਪਣੀ ਕੱਟ ਪੀਸਾਂ ਦੀ ਸ਼ੋਪ ਸਥਿਤ ਹੈ ਜੀ। ਮਾਨਸਾ ਬੱਸ ਸਟੈਂਡ ਹੈ ਜੀ ਜੋ, ਉਸ ਤੋਂ ਸਿਰਫ 5 ਮਿੰਟ ਦਾ ਰਸਤਾ ਹੈ ਜੀ। ਤੁਸੀਂ ਬੱਸ ਸਟੈਂਡ ਕੋਲ ਆ ਕੇ ਜੀ ਕਾਲ ਕਰ ਸਕਦੇ ਹੋ ਸਾਡੇ ਨੰਬਰਾਂ 'ਤੇ, ਅਤੇ ਜਾਂ KAKA CLOTH House ਦੀ ਸ਼ੋਪ ਪੁੱਛ ਕੇ ਤੁਸੀਂ ਸ਼ੋਪ 'ਤੇ ਆ ਸਕਦੇ ਹੋ। ਅੰਗਰੇਜ਼ ਮਿੱਤਲ ਵਾਲੀ ਗਲੀ ਦੇ ਵਿੱਚ ਸਾਡੀ ਸ਼ੋਪ ਹੈ ਜੀ। ਇਸ ਨੂੰ ਡੱਬੇ ਵਾਲੀ ਗਲੀ ਵੀ ਬੋਲਿਆ ਜਾਂਦਾ ਜੀ। ਬਾਕੀ ਜੇ ਫਿਰ ਵੀ ਤੁਹਾਨੂੰ ਸਾਡੀ ਸ਼ੋਪ ਦਾ ਨਹੀਂ ਪਤਾ ਚੱਲਦਾ ਜੀ, ਤਾਂ ਤੁਸੀਂ ਫੋਨ ਕਰਕੇ ਸਾਡੀ ਸ਼ੋਪ 'ਤੇ ਵਿਜਿਟ ਕਰ ਸਕਦੇ ਹੋ ਜੀ। ਹਾਂਜੀ, ਇਹ ਸਾਰੇ ਆਏ ਆ ਕੱਟ ਪੀਸ ਜੀ, ਡਿਜੀਟਲ ਕੱਟ ਪੀਸ ਜੀ। ਅਤੇ ਤੁਹਾਨੂੰ ਇੱਕ ਮਿੰਟ ਪਿੱਛੇ ਕਰ ਦਿਓ, ਦਿਖਾ ਦਿਓ ਕਸਟਮਰ ਨੂੰ। ਆਹੀ ਪ੍ਰਿੰਸਸ ਕੱਟ ਪੀਸ ਦਿਖਾ ਦਿਓ। ਬਹੁਤ ਹੀ ਵਧੀਆ ਮਾਲ ਹੈ ਜੀ, ਬੈਸਟ ਮਾਲ ਹੈ ਜੀ। ਬਹੁਤ ਉਡੀਕ ਰਹਿੰਦੀ ਹੈ ਕਸਟਮਰ ਨੂੰ। ਸਾਨੂੰ ਬਹੁਤ ਮੈਸੇਜ ਆ ਰਹੇ ਸੀ 10 ਦਿਨ ਦੇ, ਅਸੀਂ ਕੋਈ ਵੀਡੀਓ ਨਹੀਂ ਪਾਈ ਸੀ ਜੀ ਕੱਟ ਪੀਸਾਂ ਦੀ। ਐਕਚੁਅਲੀ ਵਿੱਚ ਮਾਲ ਹੀ ਨਹੀਂ ਆ ਰਿਹਾ ਸੀ, ਅਤੇ ਹੁਣ ਜੋ ਮਾਲ ਆਇਆ ਜੀ, ਬਿਲਕੁਲ ਸਾਰਾ ਲੇਟੈਸਟ ਮਾਲ ਹੈ ਜੀ। ਜੋ ਕੰਪਨੀ ਨੇ ਨਵੇਂ ਡਿਜ਼ਾਈਨ ਬਣਾਏ ਜੀ ਸਾਰੇ, ਉਹ ਕੱਟ ਪੀਸ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ। ਹਾਂਜੀ, ਅਤੇ ਕੱਟ ਪੀਸ ਦਾ ਟਾਈਮ ਜ਼ਰੂਰ ਨੋਟ ਕਰ ਲਓ ਜੀ। ਸਵੇਰੇ 7 ਵਜੇ ਤੋਂ ਲੈ ਕੇ ਜੀ 12 ਵਜੇ ਤੱਕ ਦਾ ਜੀ। ਕੱਲ੍ਹ ਦਾ ਦਿਨ ਐਤਵਾਰ ਨੂੰ ਕਰਾਂਗੇ ਓਪਨ ਜੀ। ਕਾਫੀ ਦਿਨਾਂ ਬਾਅਦ ਅਸੀਂ ਐਤਵਾਰ ਨੂੰ ਕੱਟ ਪੀਸ ਓਪਨ ਕਰ ਰਹੇ ਹਾਂ ਜੀ, ਪਰ ਟਾਈਮ ਬਹੁਤ ਲਿਮਟਿਡ ਹੈ ਜੀ, ਸਵੇਰੇ 7 ਵਜੇ ਤੋਂ ਲੈ ਕੇ 12 ਵਜੇ ਤੱਕ ਜੀ। ਜੋ ਜੋ ਕਸਟਮਰ ਕੱਟ ਪੀਸ ਲੈਣਾ ਚਾਹੁੰਦੇ ਜੀ, ਦਿੱਤੇ ਸਮੇਂ ਅਨੁਸਾਰ ਜ਼ਰੂਰ ਪਹੁੰਚ ਕੇ ਤੁਸੀਂ ਕੱਟ ਪੀਸ ਲਿਜਾ ਸਕਦੇ ਹੋ ਜੀ। ਹਾਂਜੀ, ਉਸ ਤੋਂ ਬਾਅਦ ਜੀ ਸ਼ੋਪ ਅਸੀਂ ਕਲੋਜ਼ ਕਰ ਦੇਣੀ ਹੈ ਜੀ, because Sunday ਨੂੰ ਸਾਡੇ ਸ਼ੋਪ ਦਾ ਟਾਈਮ ਹੀ 7 ਵਜੇ ਤੋਂ ਲੈ ਕੇ 1 ਵਜੇ ਤੱਕ ਹੁੰਦਾ ਜੀ। ਜੋ ਪਿੱਛੇ 1 ਘੰਟਾ ਰਹਿ ਗਿਆ ਜੀ, ਉਹਦੇ ਵਿੱਚ ਅਸੀਂ ਸੈਟਿੰਗ ਕਰਨੀ ਹੈ ਜੀ ਸ਼ੋਪ ਦੀ। ਹਾਂਜੀ, ਅਤੇ ਇਸ ਕਰਕੇ ਟਾਈਮ ਨੂੰ ਜ਼ਰੂਰ ਨੋਟਿਸ ਦੇ ਵਿੱਚ ਲਿਆਂਦਾ ਜਾਵੇ ਜੀ। ਸਵੇਰੇ 7 ਵਜੇ ਤੋਂ ਲੈ ਕੇ ਜੀ 12 ਵਜੇ ਤੱਕ ਕੱਟ ਪੀਸਾਂ ਦਾ ਸਮਾਂ ਰਹੂਗਾ ਜੀ। 16 ਜੂਨ ਹੈ ਜੀ, 16 ਜੂਨ ਨੂੰ ਦਿਨ ਐਤਵਾਰ ਨੂੰ ਕੀਤੇ ਜਾਣਗੇ ਕੱਟ ਪੀਸ ਓਪਨ ਜੀ। ਪ੍ਰਿੰਸਸ ਕਲੈਕਸ਼ਨ ਏਕੇ ਟੈਕਸ ਦਾ ਮਾਲ ਹੈ ਜੀ। ਵਿੱਚ ਮੈਂ ਵਿਚਕਾਰ ਵੀਡੀਓ ਦੇ ਵਿੱਚ ਤੁਹਾਨੂੰ ਰਾਮਟੈਕਸ ਦੇ ਪੀਸ ਦਿਖਾਏ ਸੀ ਜੀ। ਲੇਲਨ ਦੇ ਪੀਸ ਜੀ 100 ਰੁਪਏ ਮੀਟਰ ਦੇ ਵਿੱਚ ਦਿੱਤੇ ਜਾਣਗੇ ਜੀ।
ਹਾਂਜੀ, ਤੇ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਸਪੋਰਟ ਕਰਨ ਲਈ। 34,000 ਸਬਸਕ੍ਰਾਈਬਰ ਪੂਰੇ ਹੋ ਚੁੱਕੇ ਜੀ ਆਪਣੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ। ਜੋ ਵੀ 34,000 ਸਬਸਕ੍ਰਾਈਬਰ ਜੋ ਮੈਨੂੰ ਫੋਲੋ ਕਰਦੇ, ਉਹਨਾਂ ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਸਪੋਰਟ ਕਰ ਰਹੇ ਹੋ ਜੀ, ਹੈਲਪ ਕਰ ਰਹੇ ਹੋ ਜੀ, ਸ਼ੁਕਰੀਆ। ਅਤੇ ਤੁਹਾਡੇ ਲਈ ਨਵੇਂ ਤੋਂ ਨਵੇਂ ਕੰਟੈਂਟ ਲੈ ਕੇ ਆਉਂਦੇ ਰਵਾਂਗੇ ਜੀ। ਇਸ ਕਰਕੇ ਸਾਡੇ YouTube channel ਨੂੰ, KAKA CLOTH House ਦੇ YouTube channel ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਅਤੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਨਾ ਭੁੱਲਿਓ ਜੀ। Thank you.